ਹੋਰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦਾ ਬਲੌਗ ਆਪਣਾ ਸ਼ੁਰੂ। ਤੇ ਦਸਤਿਆਂ ਵਾਲੀਆਂ ਸਰਕਾਰਾਂ
ਉਹ ਭਰਾਵਾ ਯਾਰ,
ਘੜੀਸ ਮਾਰੀ ਜਾਂਦੀਆਂ। ਇਹ ਦਸਤਾ ਨਿੱਕੇ ਕਹੀ ਵਾਲਾ ਨਾ ਸਮਝੋ, ਇਹ ਫੌੜੇ ਵਾਲਾ ਵਾ।
ਲੈ। ਜਾਣਦੇ ਉੱਥੇ ਸਹੁਰੇ ਸੂਰੇ ਮੇਰੇ ਵਹਿੰਦੇ, ਉਹਨਾਂ ਕਹਿਣਾ ਚੰਗੀ ਪ੍ਰਾਹੁਣੇ ਦੀ ਇੱਜ਼ਤ ਹੁੰਦੀ ਹੈਗੀ। ਹੈਂ। ਪ੍ਰਾਹੁਣਾ ਕਰਾ ਦੱਸ ਨਾ ਕੁੜੀ।
ਹੁਣ ਹੁਣ ਆਹ ਡਿਲੀਟ ਕਰਨੀ ਪੈਣੀ। ਤੜਕੇ ਤੜਕੇ ਮਾਰ ਕੇ ਗਰੀਸ।
ਇਹ ਉਧਰਲਾ ਵੀ ਖੋਲ ਲਈ ਹੁਣ ਯਾਰ। ਦੂਜੇ ਦਿਨ ਹਾਂ ਦੂਜੇ ਦਿਨ ਮਾਰਦੇ ਆ ਜਿਹੜੇ ਨੂੰ ਤੋਂ ਪੱਖਾ ਨੂੰ ਦੂਜੇ ਦਿਨ ਬੰਨ੍ਹੋ।
ਹੁਣ ਭਈਆਂ ਨੇ ਮੈਨੂੰ ਜ਼ਿਆਦਾ ਊਂ ਭੱਜ ਜਾਣਾ। ਭਈਆਂ ਨੂੰ ਰੋਟੀ ਤੱਕ ਜਾਂਦਾ ਜਾਂਦਾ ਦੋ ਵਾਰੀ ਤਿੰਨ ਵਾਰੀ ਗਏ ਤੇ ਊਂ ਸਾਹ ਚੜ੍ਹ ਜਾਂਦਾ। ਹਨਾ ਜੱਸਿਆ ਓਏ?
ਹਾਂਜੀ ਭਾਜੀ।
ਮੈਂ ਭਈਆਂ ਜਦੋਂ ਤਿੰਨ ਚਾਰ ਰੋਟੀ ਖਾਣ ਜਾਣਾ ਪੈਂਦਾ, ਲੱਤਾਂ ਉੱਥੇ ਫੁੱਲ ਜਾਂਦੀਆਂ ਏਡੀ ਦੂਰ। ਤੇ ਕਹਿੰਦੇ ਹੋਣੇ ਕਹਿੰਦੇ ਹੋਣੇ ਇੰਨੀ ਕਣਕ ਨੂੰ ਪੱਖਾ ਲਾ ਕੇ ਕਿੱਧਰ ਜਾ। ਕਹਿੰਦੇ ਹੋਣੇ ਡੇਢ ਕਿੱਲੇ ਦੋਵਾਂ ਚ ਕਣਕ।
ਠੀਕ ਹੈ ਜੀ।
ਇਹਨੂੰ ਆਂਦੇ ਹੁਣ ਬੀ ਆਪਣਾ ਜਿਹੜਾ ਕਣਕ ਦੇ ਉਹ ਭੜੋਲਿਆਂ 'ਚ ਪਾ ਕੇ ਤੇ ਰੱਖ ਦਾਂਗੇ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਹਦੀ ਇਹਦੀ ਬਿਜਾਈ ਸ਼ੁਰੂ ਹੋ ਜੂਗੀ। ਆਹ ਭੜੋਲੇ ਆਪਣੇ ਲਾਈਨ 'ਚ ਲੱਗ ਗਏ ਸਾਰੇ, ਇਹਨਾਂ ਦਾ ਕੰਮ ਹੁਣ, ਕਿਉਂਕਿ ਹੁਣ ਜੇ ਆਪਾਂ ਜਿਹੜਾ ਕੰਮ ਜਿੱਥੇ ਰਹਿ ਗਿਆ ਬੀਆਂ ਦਾ ਕੰਮ ਪਹਿਲਾਂ ਸਾਂਭ ਦਾਂਗੇ ਤੇ ਗੱਲ ਬਣ ਜੂਗੀ। ਉਹ ਟਰੈਕਟਰ ਗਾੜੀ ਪਿੱਪਲ ਲੱਗ ਗਿਆ ਕੰਧ ਨਾਲ, ਸਗੋਂ ਟਿਕਾਣੇ ਲੱਗਾ ਤੇ ਗਾੜੀ ਇੱਟਾਂ ਲਾਉਣੀਆਂ ਪੈਣਗੀਆਂ।
ਨਹੀਂ, ਬੈਗ ਧੱਕ ਦਿੰਨੇ ਆ। ਅੱਛਾ।
ਉਹ ਕਿਹੜੀ ਗੁੱਠ 'ਚ ਗੁਰੂਆ ਟਰਾਲੀ ਪੂਰੀ ਸਿੱਧੀ ਲੱਗਣੀ, ਕੀ ਕਰਨ ਡਏ ਤੁਸੀਂ?
ਇੱਥੇ ਟਾਇਰ ਆਉਣੇ ਆ। ਆਹੀ ਟਰਾਈ।
ਓ ਯਾਰ ਸਿਰਫ ਦੋ ਉਂਗਲਾਂ ਖਿੱਚਣਾ ਵਾ, ਖਿੱਚੋ ਮਾੜਾ ਜਿਹਾ, ਕ੍ਰੋਸ ਹੀ ਆ ਜਿਹੜਾ ਤੁਹਾਡਾ, ਮੁੜ ਕੇ ਖਪੋਗੇ ਨਾ। ਆ ਪੁਲੀ ਵੀ
ਇੱਥੇ ਮਰਿਆ।
ਇਹ ਤੂੜੀ ਵਾਲੇ ਸ਼ੈੱਡ ਭਰਨ ਨੂੰ
ਹਾਂ, ਬਸ ਬਸ ਬਸ।
ਬਸ ਐ ਕਲੀਅਰ ਹੁਣ
ਹੁਣ ਵੇਖ ਲੈ, ਬਬਲਿੰਗ ਤਾਂ ਨਹੀਂ ਕਰਦਾ ਅਬਲਿੰਗ ਨਹੀਂ ਕਰਦਾ ਹੁਣ। ਨਹੀਂ, ਇੱਥੇ ਠੀਕ ਹੋ।
ਬਸ। ਇਧਰਲੇ ਬੰਨੇ ਚਿੱਪਰ ਜੀ ਦੇ ਵਾ, ਇਹ ਨਾ ਹਿੱਲੇ। ਓਏ ਰਾਹ ਬੰਦ ਹੋ ਜੂ, ਪਾਣੀ ਬੰਦ ਹੋਏ ਨਾ।
ਪਾਣੀ ਤੇ ਹੁਣ ਬੰਦ ਹੋਣਾ ਹੀ, ਇੱਕ ਤੂੜੀ ਡਿੱਗ ਡਿੱਗ।
ਬਾਕੀ ਬੀ ਆਪਾਂ ਦਿੱਤੇ ਸਾਂਭ। ਮਨਰੂਪ ਸੋਂ ਅੱਜ ਨਾਲ ਦਾਣੇ ਪਾਉਣ ਡਿਆ ਵਾ, ਕਿਉਂਕਿ ਜੇ ਗਾਂਹ ਨੂੰ ਇਹ ਪੁੱਤਰ ਕੰਮ ਚੁੱਕਣਗੇ ਤੇ ਅਸੀਂ ਨਾ ਯਾਰੇ ਲੈ ਆਵਾਂਗੇ, ਅਸੀਂ ਵੀ ਸੁੱਖ ਲਾਵਾਂਗੇ। ਉਹ ਪਿੱਪਲ ਡਰਾਈਵਰ ਅੱਜ ਚਾੜਿਆ ਫੋਰਮੈਨ ਆ। ਵੇਖੋ ਸਿਆਣੋ, ਇਹ ਕੌਣ ਸੀ ਜਾਤ ਪ੍ਰਜਾਤੀ ਦਾ ਜੀਵ ਹੈ? ਓਏ, ਇਹ ਕੌਣ ਸੀ ਪ੍ਰਜਾਤੀ ਦਾ ਜੀਵ ਹੈ? ਇਹ ਯੂਪੀ, ਐਮਪੀ, ਉੜੀਸਾ ਸਭੀ ਪ੍ਰਜਾਤੀਆਂ ਕੋ ਜੀਵ ਹੈ। ਬੀਆਂ ਨੂੰ ਪੱਖਾ ਲਾ ਕੇ ਸੌਰਵ ਮੋਹਨ ਸਾਡਾ ਗਿਆ ਭੱਜ। मोहन बोलता है भी इस बार पंजाब में गर्मी ज़्यादा है, हम लोग पहाड़ी इलाके में जाएंगे, और वो चले गया। इस बार सौरभ है हमारे साथ, एक दो आदमी और आ रहे हैं। ਤੇ ਹਰ ਇੱਕ ਬੀ ਦੇ ਤਿੰਨ ਤਿੰਨ ਭੜੋਲੇ ਫੁੱਲ। ਬਾਕੀ ਬੀ ਜਿਹੜੀ ਜਿਹੜੀ ਵੱਧ ਗਈ ਕਣਕ, ਉਹ ਖਾਣ ਨੂੰ ਰੱਖੀ ਜਾਣੀ ਰਲਾ ਕੇ ਮਿਕਸ। ਅੱਜ ਅਸੀਂ ਬੀ ਦਾ ਕੰਮ ਨਿਬੇੜਨਾ ਵਾ ਸਾਰੇ ਜਣਿਆਂ ਨੇ। ਬਹੁਤ ਜੋਰਾਂ ਸ਼ੋਰਾਂ ਨਾਲ ਕੰਮ ਲੱਗੇ ਆ। ਮੇਰੀ ਡਿਊਟੀ ਲੱਗੀ ਆ ਝਾੜੂ ਮਾਰਨ ਤੇ, ਜ਼ਿਆਦਾ ਕੰਮ ਹੈਵੀ ਕੰਮ ਨਹੀਂ ਕਰਨਾ, ਹਨਾ, ਲਾਗੇ ਰਹਿਣਾ ਤੇ ਬਸ ਨਾਲ ਨਾਲ ਕੰਮ ਖਿੱਚੀ ਜਾਣਾ। ਇੰਨੇ ਬੰਦੇ ਅਸੀਂ ਤਿੰਨ ਬੀ ਭਰਤੇ ਆ ਤੇ ਬਾਕੀ ਹੁਣ ਭਰ ਦੇਣੇ ਆ। ਬਾਕੀ ਬੱਚੇ ਸਕੂਲੇ ਗਏ ਆ, ਉਹ ਵੀ ਆਖਣ ਡਏ ਸਾਨੂੰ ਛੁੱਟੀਆਂ ਹੋ ਜਾਣੀਆਂ, ਸਾਰੇ ਜਣੇ ਟਰੈਕਟਰ ਵਾਹਿਆ ਕਰਾਂਗੇ। ਤੇ ਇਹਦੀ ਹੁਣ ਮੇਨ ਡਿਊਟੀ ਹੈ, ਇਹ ਵੱਡਾ ਸਾਰਿਆਂ ਨੂੰ। ਇਹ ਆਂਦਾ ਚਾਚਾ ਮੈਂ ਭਰਾਉਣਾ ਤੁਹਾਡੇ ਅੱਜ। ਆਪਣਾ ਡੰਗਰਾਂ ਵਾਲਾ ਸ਼ੈੱਡ ਦਾ ਜਿਹੜਾ ਭਰਨ ਡਏ ਮੁੰਡੇ, ਕਿਉਂਕਿ ਹੁਣ ਪਹਿਲਾਂ ਪਹਿਲਾਂ ਡੰਗਰਾਂ ਦੀ ਬਣਾ ਲਈਏ। ਮਾੜਾ ਗਾਂਹ ਕਰਕੇ ਇੱਥੋਂ ਨਾਲ ਦੀ ਮੋੜ। ਤੇ ਇਹ ਟਰਬੋ ਟਰੈਕਟਰ ਇਹਦੇ ਤੇ ਹੁੰਦਾ ਵਾ ਪੱਖੇ ਦੇ। ਬਹੁਤ ਜ਼ਿਆਦਾ ਘੱਟਾ ਵੇ ਵਿਚਾਰੇ ਦੇ। ਇਹਦੀ ਡਿਊਟੀ ਇਹਨਾਂ ਦਿਨਾਂ 'ਚ ਬਸ ਆਹ ਹੀ ਆ। ਏਜੰਸੀ ਦਾ ਵਾ ਯਾਰ, ਕੰਮ ਕਰਾ ਕੇ ਲਿਆਂਦਾ ਤੇ ਥੋੜਾ ਜਿਹਾ ਨਾ ਅਣਗਹਿਲੀ ਬੜੀ ਆ।
ਯਾਰ ਸ਼ੈੱਡ ਤੂੜੀ ਵਾਲੇ ਭਰ ਦੇਣੇ ਆਪਾਂ ਪੱਖੇ ਨਾਲ ਯਾਰ, ਥੋੜੇ ਆ। ਇੱਧਰਲਾ ਆਪਣਾ ਜਿੰਨੇ ਵੀ ਇੱਧਰਲੇ ਬੰਨੇ ਡੰਗਰ ਬੱਝੇ ਸੀ, ਉਹ ਸਾਰੇ ਆਪਾਂ ਲੈ ਗਏ ਦਰਿਆ ਤੋਂ ਪਾਰ। ਅੰਗਰੇਜ਼ ਭਾਜੀ ਆਪਣੇ ਜਿਹੜੇ ਪੱਕੇ ਹੀ ਪੱਠਿਆਂ ਤੇ ਆਹ ਟੋਕਾ ਲਾਇਆ, ਇਹ ਜਦੋਂ ਦਾ ਟੋਕਾ ਲਾਇਆ ਬਚ ਗਈ ਜਾਨ। ਹੁਣ ਵਧੀਆ ਚੱਲਦਾ ਨਾ, ਬਾਲੇ ਬਰੀਕ ਕਰਦਾ ਯਾਰ, ਬਾਲੀ ਐ ਪੱਠੇ ਪੂਰੇ ਬਰੀਕ ਕਰਕੇ ਰੱਖਦਾ, ਨਾਲੇ ਤੇ ਖਪਾ ਘੱਟ ਆ। ਉਹ ਅੱਗੇ ਫਿਕਸ ਕਰੀਦਾ ਸੀ, ਉਹ ਫਿਕਸ ਦਾ ਨਹੀਂ ਏਡੀ ਗੱਲ ਹੁੰਦੀ। ਆਹ ਵੀਰ ਦਾ ਨੰਬਰ ਆ ਤੇ ਆਪਣਾ ਨਾਂ ਲੈ ਦਿਓ ਤੇ ਤੁਹਾਨੂੰ ਆਮ ਰੇਟ ਨੂੰ ਵੀ ਜਾਇਜ਼ ਰੇਟ ਕਰ ਦੂਗਾ। ਹੁਣ ਆਪਣੇ ਕੋਲ ਪਿੰਡ ਰਹਿ ਗਏ ਆ ਹਿਸਾਬ ਨਾਲ ਡੰਗਰ ਆਪਣੇ ਥੋੜੇ, ਵੱਡੀਆਂ ਮੱਝਾਂ ਜਿਹੜੀਆਂ ਦੁੱਧ ਦਿੰਦੀਆਂ, ਬਸ ਇੱਧਰ ਰਹਿ ਗਈਆਂ ਇੱਕ, ਤਿੰਨ ਤੇ ਤਿੰਨ ਛੇ ਇੱਧਰ, ਬਹੁਤ ਵਧੀਆ ਮੱਝਾਂ ਛੇ ਇੱਧਰ ਤੇ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ, ਪੰਦਰਾਂ ਡੰਗਰ ਰਹਿ ਗਏ ਤੇ ਆਹ ਕੱਟੀਆਂ ਰਹਿ ਗਈਆਂ ਛੋਟੀਆਂ, ਥੋੜੀਆਂ ਵੱਡੀਆਂ ਹੋ ਗਈਆਂ, ਇਹਨਾਂ ਨੂੰ ਵੀ ਲੈ ਜਾਂਗੇ। ਬਸ ਇੰਨੇ ਡੰਗਰ ਨਾਲੇ ਸਾਹਮਣੇ ਸੌਖੇ। ਆਪਣਾ ਇੱਕ ਵੀਹ ਰਹਿ ਗਿਆ ਹੁਣ, ਤਕੜੇ ਹੋ ਕੇ ਖਿੱਚ ਦਈਏ ਕੰਮ ਨੂੰ। ਸਰੋਂ ਵੀ ਹੁਣ ਪਾਉਣੇ ਆ, ਸੁੱਕ ਗਈ ਪੂਰੀ। ਹੁਣ ਛਕੋ ਪ੍ਰਸ਼ਾਦਾ ਸਾਰੇ ਵੀਰ ਛਕ ਕੇ। ਸਾਡਾ ਕੰਮ ਭੜੋਲਿਆਂ ਦਾ ਰਹਿ ਗਿਆ ਥੋੜਾ ਹੀ ਹੁਣ।
ਬਾਪੂ ਦਾ ਖਾਂਦਾ ਨਾ ਕਦੇ ਬੜੇ ਨਹੀਂ।
ਕੀ ਹਰੀ ਮਿਰਚ ਘੁੱਦਾ ਸ਼ਕੀਨਾਂ ਨੂੰ ਦੋ। ਦੂਜਾ ਬੰਦਾ ਆਪਣਾ ਕਿੱਥੇ ਚਲੇ ਗਿਆ? ਇੱਕ ਤੇ ਮੂੰਹ ਬੜੇ ਧੋਂਦੇ ਆ। ਉਹ ਪਾਣੀ ਲੈ ਗਿਆ ਓਏ। ਸ਼ਾਵਾ ਸ਼ਾਵਾ, ਇੱਕ ਵਾਰ ਹੁਣ ਭੜੋਲੇ ਸਾਰੇ ਆਪਣੇ ਟਿਕ ਗਏ। ਹੈਂ ਆਪਣੇ ਜਿਹੜੇ ਵੀਰ ਨੂੰ ਇੱਕ ਸੌ ਦਸ ਝੋਨੇ ਦਾ ਬੀਜ ਚਾਹੀਦਾ ਵਾ, ਇਹ ਆਪਣੇ ਕੋਲ ਹੈਗਾ ਵਾ, ਤੇ ਮੇਰਾ ਨੰਬਰ ਆ ਸਤਾਨਵੇਂ ਸੱਤ ਸਤਾਨਵੇਂ ਜ਼ੀਰੋ ਬਾਨਵੇਂ ਗਿਆਰਾਂ, ਤੇ ਆਪਣੇ ਨਾਲ ਸੰਪਰਕ ਕਰ ਲਿਓ ਜਿਹਨੂੰ ਚਾਹੀਦਾ ਆ। ਆਪਾਂ ਦੁਕਾਨਦਾਰਾਂ ਵਾਲਾ ਰੇਟ ਨਹੀਂ ਲਾਉਣਾ, ਉਹ ਤੋਂ ਘੱਟ ਲਾਵਾਂਗੇ। ਤੇ ਮੇਰੇ ਵੀਰ ਇੱਕ ਰਿਕੁਐਸਟ ਆ ਵੀ ਇਹਦੀ ਸਾਂਭ ਸੰਭਾਲ ਦੇ ਹੀ ਆਪਾਂ ਪੈਸੇ ਮੰਗੇ, ਵੱਧ ਨਹੀਂ ਮੰਗੇ। ਤੇ ਬਾਅਦ ਦੇ ਵਿੱਚ ਸਾਰੇ ਆਖ ਦਿੰਦੇ ਆ, ਕਿਉਂਕਿ ਸਾਂਭ ਸੰਭਾਲ ਹੀ ਆ ਤੇ ਇਹਦੀ ਪੇਮੈਂਟ ਕੈਸ਼ ਹੋਊਗੀ। ਮੇਰੇ ਵੀਰ ਜਿੰਨੇ ਵੀ ਲੈਣਾ ਆ ਤੇ ਆਪਾਂ ਨੂੰ ਦੱਸ ਦੇ ਤੇ ਲੈ ਜੇ ਆਣ। ਹੋਰ ਸਾਰੇ ਵੀਰਾਂ ਨਾਲ ਅੱਜ ਇੱਕ ਗੱਲ ਕਰਦੇ, ਜਿਸ ਤਰ੍ਹਾਂ ਉਹ ਆਪਣੀ ਹਿੰਦੂ ਧਰਮ ਦੀ ਬੀਬੀ ਆ, ਗੁਰੂ ਤੇਗ ਬਹਾਦਰ ਜੀ ਨੂੰ ਕਿੱਡੇ ਪਿਆਰ ਨਾਲ ਸੱਦਣ ਡਈ, ਵਾਹਿਗੁਰੂ ਜੀ ਆਓ ਤੇ ਸਾਡੇ ਧਰਮ ਦੀ ਰੱਖਿਆ ਕਰੋ। ਵੀ ਫਿਰ ਵੀ ਜਿਹੜੇ ਲੋਕ ਆ ਆਪਣੇ ਇਹ ਕਾਂਡ ਨੂੰ, ਇਹ ਜਿਹਨੇ ਵੀ ਕੀਤਾ ਬਹੁਤ ਮਾੜਾ ਕਰਮ ਕੀਤਾ। ਕਈ ਸਾਰੇ ਮੁਸਲਮਾਨ ਵੀ ਨਹੀਂ ਮਾੜੇ ਹੁੰਦੇ, ਸਾਰੇ ਕੋਈ ਵੀ ਧਰਮ ਦੇ ਬੰਦੇ 'ਚ ਕੋਈ ਚੰਗੇ ਵੀ ਬੰਦੇ ਹੁੰਦੇ ਤੇ ਮਾੜੇ ਬੰਦੇ ਹੁੰਦੇ। ਇਸ ਕਰਕੇ ਜਿਹਨੇ ਵੀ ਕੀਤਾ ਇਹ ਬਹੁਤ ਮਾੜਾ ਕੀਤਾ ਵਾ, ਕਿਉਂਕਿ ਯਾਰ ਨਿਹੱਥੇ ਲੋਕਾਂ 'ਤੇ ਜ਼ੁਲਮ ਕਰਨਾ ਕੋਈ ਨਿੱਕੀ ਜਿਹੀ ਗੱਲ ਨਹੀਂ ਆ, ਬਹੁਤ ਵੱਡੀ ਗੱਲ ਹੁੰਦੀ ਆ। ਇਸ ਕਰਕੇ ਆਪਾਂ ਤਾਂ ਇਹ ਜਿਹੜੀ ਚੀਜ਼ ਨੂੰ ਬਹੁਤ ਹੀ ਨਿੰਦਦੇ ਹਾਂ। ਅਤੇ ਸਾਡੇ ਧਰਮ ਦੇ ਵਿੱਚ, ਸਿੱਖ ਧਰਮ ਦੇ ਵਿੱਚ ਸਾਨੂੰ ਇਹੋ ਸਿਖਾਇਆ ਗਿਆ ਵੀ ਨਿਹੱਥੇ 'ਤੇ ਵਾਰ ਨਹੀਂ ਕਰਨਾ ਅਤੇ ਬਾਕੀ ਕਿਸੇ ਨੂੰ ਮਾੜਾ ਚੰਗਾ ਨਹੀਂ ਆਖਣਾ, ਅਤੇ ਜਿਹੜਾ ਤੁਹਾਡੇ 'ਤੇ ਚੜ੍ਹ ਕੇ ਆਉਂਦਾ ਉਹਦੇ ਨਾਲ ਜੋ ਮਰਜ਼ੀ ਕਰੋ। ਇਸ ਕਰਕੇ ਜਿਹੜੇ ਇਹ ਇਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ ਲੋਕਾਂ ਨੂੰ ਵੀ ਬਹੁਤ ਮਾੜੀ ਗੱਲ ਆ, ਬਹੁਤ ਜ਼ਿਆਦਾ ਮਾੜਾ ਆ ਜਿਹੜਾ ਇਹ ਉਹਨਾਂ ਨੇ ਕੀਤਾ ਵਾ ਨਾ, ਬਹੁਤ ਜ਼ਿਆਦਾ ਨਿੰਦਣਯੋਗ ਗੱਲ ਵਾ ਇਹ। ਹੁਣ ਆਪਣਾ ਬੀਆਂ ਦਾ ਕੰਮ ਹੋ ਗਿਆ ਖਤਮ, ਸਾਰੇ ਭੜੋਲੇ ਹੋ ਗਏ ਫੁੱਲ, ਬੜਾ ਫੁੱਲ। ਤੇ ਹੁਣ ਆਹ ਕਣਕ ਜਿਹੜੀ ਵਧੀ ਵਾਧੂ ਘਾਟੂ ਦਾ ਮਾਲ ਨਿਕਲਿਆ ਸੀ, ਉੱਥੇ ਸ਼ੈੱਡ 'ਚ ਸੁੱਟ ਦਾਂਗੇ। ਸਾਰੇ ਸ਼ੈੱਡ ਦੀ ਹੋ ਗਈ ਸਫਾਈ ਆਪਣੇ ਦੀ। ਤੇ ਅੱਜ ਜਿਹੜਾ ਸੀ ਸ਼ਡਿਊਲ ਬਿਜੀ ਸੀ ਸਾਰੀ ਦਿਹਾੜੀ ਤੇ ਕੰਮ ਨਿਬੜ ਗਿਆ, ਸਫਾਈ ਦਾ ਕੰਮ ਰਹਿ ਗਿਆ। ਹੁਣ ਜਿਹੜਾ ਸਫਾਈ ਦਾ ਕੰਮ ਆ ਉਹ ਫੇਰ ਕਿਸੇ ਦਿਨ ਕਰ ਦਾਂਗੇ। ਹੁਣ ਗੱਡੀਆਂ ਗੁੱਡੀਆਂ ਡੱਕਣ ਜੋਗਾ ਥਾਂ ਬਣ ਗਿਆ ਆਪਣਾ ਤੇ ਐਂਡ ਹੋ ਗਿਆ ਵਾ। ਹੁਣ ਜਦੋਂ ਬਸ ਹੁਣ ਇੰਨਾ ਵਾ ਸਿਰਦਰਦੀ ਮੁੱਕੀ ਵੀ ਬੀ ਬਾਹਰ ਪਿਆ, ਬੀ ਸਾਂਭੇ ਗਏ, ਹੁਣ ਪਨੀਰੀਆਂ ਪਨੂਰੀਆਂ ਸਫਾਈ ਤੇ ਚਲੋ ਫਿਰ ਕਿਤੇ ਨਾ ਕਿਤੇ ਜਦੋਂ ਮੀਂਹ ਮੂੰਹ ਪੈਂਦਾ ਹੁੰਦਾ ਉਦੋਂ ਆਪਾਂ ਕਰ ਲੈਂਦੇ ਹੁੰਦੇ ਹਾਂ, ਬਸ ਇਹੋ ਸਿਸਟਮ। ਤੇ ਹੁਣ ਸਵੇਰੇ ਆਪਾਂ ਪਾਰ ਪਨੀਰੀ ਵਾਲੀ ਪੈਲੀ ਬਣਾਉਣ ਜਾਵਾਂਗੇ ਤੇ ਉਸ ਤੋਂ ਬਾਅਦ ਜਿੱਦਾਂ ਦਾ ਵੀ ਹੋਇਆ, ਕਿਹੜੀ ਬੀਜਣੀ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਤੇ ਜੇ ਕਿਸੇ ਸੱਜਣ ਨੂੰ ਇੱਕ ਸੌ ਦਸ ਦਾ ਬੀਜ ਚਾਹੀਦਾ ਆ ਤੇ ਬੀਜ ਆਪਣੇ ਕੋਲ ਪਿਆ ਵਾ, ਜਿਹੜਾ ਸ਼ਹਿਰੋਂ ਰੇਟ ਦੁਕਾਨਾਂ ਤੋਂ ਮਿਲਦਾ ਉਹਦੇ ਨਾਲੋਂ ਕਈ ਹਿੱਸੇ ਘੱਟ ਦੇਵਾਂਗੇ। ਬਾਕੀ ਬੀਜ।